ਅੱਜ ਆਪਾਂ ਤੁਹਾਡੇ ਬਹੁਤ ਸਾਰੇ ਸਵਾਲ ਲੈ ਕੇ ਆਏ ਆ ਤੇ ਜਿੰਨੇ ਵੀ ਹੋਏ ਅਸੀਂ ਮੈਕਸਿਮਮ ਆਪਣੇ ਸਵਾ ਆਪਣੇ ਵੱਲੋਂ ਸਵਾਲਾਂ ਦਾ ਸਰ ਵੱਲੋਂ ਜਵਾਬ ਲਵਾਂਗੇ, ਤੇ ਫਿਰ ਬਾਈ ਦੀ ਵੇ ਕੋਈ ਸਵਾਲ ਰਹਿ ਵੀ ਗਿਆ ਤਾਂ ਤੁਸੀਂ ਵੀਡੀਓ 'ਚ ਕਮੈਂਟ ਕਰਿਓ, ਤਾਂ ਆਪਾਂ ਅਗਲੀ ਵੀਡੀਓ ਜਲਦੀ ਲੈ ਕੇ ਆਵਾਂਗੇ। ਸਰ, ਸਾਡੇ ਚੈਨਲ ਤੇ ਸਵਾਗਤ ਕਰਦੇ ਹਾਂ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ।
ਤੇ ਸਰ, ਆਪਣਾ ਪਹਿਲਾ ਸਵਾਲ ਹੈਗਾ, ਖੁਦ ਕਾਸ਼ਤ ਮੁਰਤਹਿਨ ਵਿੱਚ ਆਪਸ 'ਚ ਫਰਕ ਕੀ ਹੈ ਇਹਨਾਂ 'ਚ?
ਖੁਦ ਕਾਸ਼ਤ ਹੁੰਦਾ ਜੀ ਖੁਦ ਜਾਣੀ ਕਿ ਆਪ, ਕਾਸ਼ਤ ਦਾ ਮਤਲਬ ਵਾਹੁਣ ਵਾਲਾ।
ਠੀਕ ਹੈ ਜੀ।
ਖੁਦ ਕਾਸ਼ਤ ਜਿਹੜਾ ਜ਼ਮੀਨ ਆਪਦੇ ਆਪ ਵਾਹੁੰਦਾ ਹੋਵੇ, ਮਾਲਕ ਹੋਵੇ ਤੇ ਆਪ ਵਾਹੁੰਦਾ, ਉਹਨੂੰ ਖੁਦ ਕਾਸ਼ਤ ਕਿਹਾ ਜਾਂਦਾ ਹੈ।
ਅੱਛਾ ਜੀ। ਠੀਕ ਹੈ ਜੀ।
ਮੁਰਤਹਿਨ ਸ਼ਬਦ ਹੈ ਜਿਹੜਾ, ਇਹ ਜਦੋਂ ਕਿਸੇ ਬੰਦੇ ਨੇ ਜ਼ਮੀਨ ਗਹਿਣੇ ਕਰਤੀ, ਰਹਿਣ ਕਰਤੀ, ਗਹਿਣੇ ਤੇ ਰਹਿਣ ਇੱਕੋ ਸ਼ਬਦ ਦਾ ਗੱਲ ਹੈ।
ਹਾਂਜੀ ਹਾਂ ਹਾਂ ਅੱਛਾ ਜੀ।
ਉਹ ਜਿਹੜਾ ਬੰਦਾ ਜ਼ਮੀਨ ਨੂੰ ਗਹਿਣੇ ਲੈ ਲੈਂਦਾ ਉਹਨੂੰ ਮੁਰਤਹਿਨ ਕਿਹਾ ਜਾਂਦਾ ਹੈ।
ਹਾਂਜੀ, ਠੀਕ ਹੈ ਜੀ।
ਖੁਦ ਕਾਸ਼ਤ ਤੇ ਮੁਰਤਹਿਨ ਦੇ ਵਿੱਚ ਇਹ ਫਰਕ ਹੈ।
ਠੀਕ ਹੈ ਜੀ, ਠੀਕ ਹੈ।
ਹਾਂ,
ਤੇ ਇੱਕ ਜ਼ਮੀਨ ਬੈਚ ਦੀ ਰਜਿਸਟਰੀ ਸਮੇਂ ਕਿਹੜੇ ਗਵਾਹ ਹੋਣੇ ਜ਼ਰੂਰੀ ਨੇ?
ਗਵਾਹ ਇੱਕ ਤਾਂ ਨੰਬਰਦਾਰ ਪਿੰਡ ਦਾ ਹੁੰਦਾ ਜੀ, ਕਾਗਜ਼ਾਂ 'ਚ ਹਦਾਇਤਾਂ ਦੇ ਮੁਤਾਬਕ ਤਾਂ ਨੰਬਰਦਾਰ ਇੱਕ ਜ਼ਰੂਰੀ ਹੈ, ਬਾਕੀ ਇੱਕ ਗਵਾਹ ਹੋਰ ਜਿਹੜਾ ਮਰਜ਼ੀ ਪਾ ਸਕਦਾ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਤੇ ਇੱਕ ਮੁਸ਼ਤਰੀ ਵਾ ਨੀਜ਼ ਦਾ ਕੀ ਮਤਲਬ ਹੈ?
ਮੁਸਤਰੀ ਬਾਨੀਜ਼ ਦਾ ਮਤਲਬ ਹੈਗਾ ਹੈ ਜਿਹੜੇ ਬੰਦੇ ਖਰੀਦਦਾਰ ਹੁੰਦੇ ਨੇ ਉਹਨਾਂ ਨੂੰ ਮੁਸਤਰੀ ਕਿਹਾ ਜਾਂਦਾ ਹੈ।
ਹਾਂਜੀ
ਸਪੋਜ਼ ਕਰੋ ਚਾਰ ਮੁਸਤਰੀਆਂ ਨੇ ਬੰਦਿਆਂ ਨੇ ਕੋਈ ਜ਼ਮੀਨ ਖਰੀਦ ਲਈ, ਉਹਨਾਂ ਚੋਂ ਗਾਹਾਂ ਇੱਕ ਬੰਦਾ ਫੇਰ ਵੇਚ ਰਿਹਾ, ਉਹ ਬਾਨੀਜ਼ ਮੁਸਤਰੀ ਆਉਂਦਾ।
ਹਾਂਜੀ। ਅੱਛਾ।
ਮੁਸਤਰੀ ਵੀ ਇਹਨਾਂ ਉੱਪਰਲੇ ਮੁਸਤਰੀਆਂ ਦੇ ਵਿੱਚੋਂ ਵੀ ਫਲਾਣਾ ਬੰਦਾ ਜ਼ਮੀਨ ਬੈ ਕਰ ਰਿਹਾ, ਬਾਨਿਜ਼ ਮੁਸਤਰੀ ਦਾ ਇਹ ਮਤਲਬ।
ਹਾਂਜੀ, ਠੀਕ ਹੈ ਜੀ, ਠੀਕ ਹੈ। ਮਤਲਬ ਜਿਹੜੇ ਬੰਦੇ ਨੇ ਪਹਿਲਾਂ ਜ਼ਮੀਨ ਖਰੀਦੀ ਆ ਉਹ ਚੋਂ।
ਹਾਂ, ਮੁਸਤਰੀ ਸਪੋਜ਼ ਕਰੋ ਬੰਦਿਆਂ ਨੇ ਖਾਨਾ ਕਾਸ਼ਤ 'ਚ ਚਾਰ ਬੰਦਿਆਂ ਨੇ ਜ਼ਮੀਨ ਖਰੀਦ ਲਈ, ਉਹਨਾਂ ਚੋਂ ਇੱਕ ਬੰਦਾ ਵੇਚਦਾ ਜਦੋਂ, ਜਾਂ ਦੋ ਬੰਦੇ ਵੇਚਦੇ ਨੇ ਜਾਂ ਤਿੰਨ ਬੰਦੇ ਵੇਚਦੇ ਨੇ, ਫੇਰ ਬਾਨਿਜ਼ ਮੁਸਤਰੀ ਆਉਂਦਾ, ਉਹਨਾਂ ਦਾ ਨਾਂ ਲਿਖ ਕੇ, ਜਿਹੜੇ ਜਿਹੜੇ ਬੰਦੇ ਵਿਆਹ ਕਰ ਰਹੇ ਨੇ ਨਾ ਉਹਨਾਂ ਦਾ ਨਾਂ ਲਿਖ ਕੇ ਆਉਂਦਾ, ਰਾ ਏ ਬੀ ਸੀ ਡੀ ਨੂੰ ਛੱਡਿਆ ਗਿਆ ਇਕੱਲੇ ਨੂੰ, ਤਿੰਨਾਂ ਨੇ ਵੇਚੀ ਹੈ, ਉੱਥੇ ਆ ਜਾਊਗਾ ਏ ਬੀ ਸੀ ਬਾਨਿਜ਼ ਬਾਇਆ, ਵੀ ਇਹ ਗਾਹਾਂ ਵੇਚ ਰਹੇ ਨੇ ਤਾਂ ਕਿ ਚੌਥੇ ਬੰਦੇ ਦਾ ਹਿੱਸਾ ਨਾ ਘਟੇ।
ਹਾਂਜੀ, ਠੀਕ ਹੈ ਜੀ। ਠੀਕ ਹੈ। ਹਾਂਜੀ, ਹਾਂ ਹਾਂ, ਠੀ ਠੀਕ ਆ। ਠੀਕ ਆ। ਠੀਕ ਹੈ ਜੀ, ਠੀਕ ਠੀਕ ਆ। ਤੇ ਜੇਕਰ ਤਕਸੀਮ ਨਾ ਹੋਈ ਹੋਵੇ ਤਾਂ ਕੋਈ ਦੂਸਰਾ ਹਿੱਸੇਦਾਰ ਬਿਨਾਂ ਸਹਿਮਤੀ ਤੋਂ ਤਬਾਦਲਾ ਕਰਾ ਸਕਦਾ?
ਹਾਂ, ਤਬਾਦਲਾ ਕਰ ਸਕਦਾ ਜੇ ਉਹ ਆਪਦੇ ਹਿੱਸੇ ਦਾ ਕਰਦਾ।
ਠੀਕ ਆ।
ਜੇ ਉਹ ਮਖਸੂਸ ਨੰਬਰ ਕਰਨਾ ਚਾਹੁੰਦਾ ਫੇਰ ਨਹੀਂ ਕਰ ਸਕਦਾ ਜੀ। ਜੇ ਖਾਸ ਨੰਬਰ, ਚੁੱਕਵੇਂ ਨੰਬਰ ਕਹਿ ਲਓ ਆਪਾਂ, ਸਪੈਸ਼ਲ ਨੰਬਰ ਕਹਿ ਲਓ, ਜੇ ਕਰਨਾ ਚਾਹੁੰਦਾ ਉਹ ਨਹੀਂ ਕਰ ਸਕਦਾ ਹੈਗਾ।
ਅੱਛਾ ਜੀ। ਹਾਂਜੀ ਹਾਂ।
ਜੇ ਹਿੱਸੇ ਦਾ ਕਰਨਾ ਚਾਹੁੰਦਾ ਤਾਂ ਕਰ ਸਕਦਾ, ਹਿੱਸੇ ਵਾਲਾ ਹੋ ਸਕਦਾ।
ਅੱਛਾ, ਹਿੱਸੇ ਹਿੱਸੇ ਵਾਲਾ ਹੋ ਸਕਦਾ ਜੀ। ਠੀਕ ਹੈ ਜੀ। ਤੇ ਇੱਕ ਸਾਂਝੀ ਖੇਵਟ ਵਿੱਚੋਂ ਆਪਣੇ ਖੇਤ ਦੇ ਨੰਬਰ ਲੱਠੇ ਵਿੱਚੋਂ ਕਿਵੇਂ ਦੇਖ ਸਕਦੇ ਹਾਂ?
ਸਾਂਝੀ ਖੇਵਟ ਦੇ ਵਿੱਚੋਂ ਆਪਦੇ ਨੰਬਰ, ਜੇ ਤਾਂ ਆਪਣੇ ਨਾਲ ਗਰਦੌਰੀ ਹੈ, ਉਹਨਾਂ ਜਿਹੜੇ ਨੰਬਰਾਂ ਦੀ ਗਰਦੌਰੀ ਉਹ ਨੰਬਰ ਆਪਾਂ ਬੜੇ ਆਰਾਮ ਨਾਲ ਦੇਖ ਸਕਦੇ ਹਾਂ।
ਹਾਂ ਜੀ। ਠੀਕ ਹੈ ਜੀ।
ਮਰੱਬਾ ਨੰਬਰ ਉੱਤੇ ਪਾਇਆ ਹੁੰਦਾ, ਥੱਲੇ ਨੰਬਰ ਖਸਰਾ ਪਾਇਆ ਹੁੰਦਾ, ਉਹ ਨਕਸ਼ੇ ਦੇ ਵਿੱਚੋਂ ਆਪਾਂ ਦੇਖ ਕੇ ਬੜੇ ਆਰਾਮ ਨਾਲ ਦੇਖ ਸਕਦੇ ਹਾਂ।
ਹਾਂਜੀ ਹਾਂ।
ਜੇ ਜਾਣੀ ਕਿ ਤਕਸੀਮ ਨਹੀਂ ਹੋਈ, ਖੁਦ ਕਾਸ਼ਤ ਹੈ, ਫਿਰ ਉਹ 'ਚ ਆਪਣੇ ਨੰਬਰਾਂ ਦੀ ਨਹੀਂ ਆਪਾਂ ਨੂੰ ਪਤਾ, ਤੇ ਜਦੋਂ ਆਪਣੇ ਨੰਬਰਾਂ ਦਾ ਪਤਾ ਨਹੀਂ ਤੇ ਆਪਣੇ ਨੰਬਰ ਆਪਾਂ ਦੇਖਾਂਗੇ ਕਿਵੇਂ?
ਠੀਕ ਹੈ ਜੀ। ਹਾਂਜੀ ਹਾਂਜੀ ਹਾਂ। ਠੀਕ ਹੈ ਜੀ, ਠੀਕ ਆ।
ਉਹ ਤਕਸੀਮ ਤੋਂ ਬਾਅਦ ਹੀ ਆਪਣੇ ਨੰਬਰ ਬਣਨਗੇ, ਤਕਸੀਮ ਤੋਂ ਬਾਅਦ ਹੀ ਆਪਾਂ ਦੇਖ ਸਕਦੇ ਹਾਂ।
ਠੀਕ ਹੈ ਜੀ, ਠੀਕ ਆ। ਤੇ ਇੱਕ ਵਿੱਘੇ ਵਿਸਵੇ ਵਾਲੀ ਜ਼ਮੀਨ ਵਿੱਚ ਪੱਥਰ ਕਿੱਥੇ ਲੱਗਿਆ ਹੁੰਦਾ ਜੀ?
ਮਰੱਬਾਬੰਦੀ ਤੋਂ ਪਹਿਲਾਂ ਜਿਹੜੀ ਮਰੱਬਾਬੰਦੀ ਨਹੀਂ ਇੱਥੇ ਹੋਈ ਹੈ, ਜਿੱਥੇ ਵਿੱਘੇ ਵਿਸਵੇ ਨੇ ਨਾ, ਉੱਥੇ ਟੱਕ ਨੇ ਜਿਹੜੇ, ਟੱਕ ਦੇ ਚਾਰੇ ਖੁੰਝੇ, ਇੱਕ ਬੰਦੇ ਦਾ ਸਪੋਜ਼ ਕਰੋ ਵੀਹ ਕਿੱਲਿਆਂ ਦਾ ਟੱਕ ਹੈ, ਵੀਹ ਕਿੱਲਿਆਂ ਦੇ ਚਾਰੇ ਖੁੰਝਾਂ 'ਚ ਟੱਕ ਤੇ ਪੱਥਰ ਲੱਗੇ ਹੋਏ ਹੁੰਦੇ ਨੇ।
ਹਾਂਜੀ ਹਾਂ। ਹਾਂਜੀ ਹਾਂ। ਹਾਂਜੀ ਹਾਂ। ਹਾਂ, ਠੀਕ ਹੈ ਜੀ, ਜਿਵੇਂ।
ਹਾਂਜੀ, ਜਿਹੜਾ ਮਾਲਕ ਹੈ, ਸਪੋਜ਼ ਕਰੋ ਵੀਹ ਕਿੱਲਿਆਂ ਦਾ ਮਾਲਕ ਹੈ, ਉਹਦੇ ਚਾਰੇ ਖੁੰਝਾਂ ਤੇ ਜਾਂ ਪੰਜ ਖੁੰਝੇ ਨੇ ਟੱਕ ਦੇ, ਉੱਥੇ ਪੱਥਰ ਹੁੰਦੇ ਨੇ ਲੱਗੇ ਹੋਏ।
ਹਾਂਜੀ ਹਾਂ। ਹਾਂਜੀ। ਤੇ ਜਿਵੇਂ ਆਪ ਮੰਨ ਲਓ ਆਪਣਾ ਚਾਰਾ ਚੌਰਸ ਖੇਤ ਲਾ ਲਓ, ਟੱਕ ਲਾ ਲਿਆ ਆਪਾਂ ਨੇ।
ਹਾਂਜੀ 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 ਹਾਂ, ਚੌਰਸ ਟੱਕ ਤਾਂ ਇਹਦੇ ਚਾਰੇ ਪਾਸੇ ਹੋਣਗੇ, ਜੇ ਪੰਜ ਖੁੰਝੇ ਨੇ ਤਾਂ ਪੰਜਵੇਂ ਖੁੰਝੇ ਤੇ ਵੀ ਲੱਗ ਜੂ ਪੱਥਰ ਬਸ।
ਅੱਛਾ ਜੀ।
ਮਤਲਬ ਟੱਕ ਦੇ ਮੁਤਾਬਕ, ਉਹਦਾ ਕੋਈ ਸਪੈਸ਼ਲ ਨਹੀਂ ਹੁੰਦਾ ਵੀ ਵੀ ਇੱਥੇ ਹੋਣਾ ਜ਼ਰੂਰੀ ਹੈ ਜਾਂ ਉਰੇ ਹੋਣਾ ਜ਼ਰੂਰੀ ਹੈ।
ਟੱਕ ਦੇ ਮੁਤਾਬਕ ਹੁੰਦੇ ਨੇ। ਹਾਂ, ਸਪੈਸ਼ਲ ਨਹੀਂ ਪੱਥਰ ਹੈਗੇ ਵੀ। ਹਾਂ ਹਾਂ ਹਾਂ, ਨਾ ਨਾ ਨਾ।
ਇੱਕ ਬਿਲਾ ਰਹਿਣ ਕੀ ਹੁੰਦਾ ਜੀ?
ਬਿਲਾ ਰਹਿਣ, ਬਿਲਾ ਦਾ ਮਤਲਬ ਹੁੰਦਾ ਬਿਨਾ, ਬਿਨਾ ਗਹਿਣੇ ਤੋਂ।
ਅੱਛਾ ਜੀ, ਠੀਕ,
ਰਹਿਣ ਦਾ ਮਤਲਬ ਆਪਾਂ ਜਿਹੜੀ ਗਹਿਣੇ ਕਰਦੇ ਆ ਉਹਨੂੰ ਕਹਿੰਦੇ ਆ।
ਹਾਂਜੀ, ਠੀਕ ਹੈ ਜੀ,
ਬਿਲਾ ਦਾ ਮਤਲਬ ਹੁੰਦਾ ਬਿਨਾ, ਬਿਨਾ ਗਹਿਣੇ ਤੋਂ ਜਿਹੜਾ ਰਕਬਾ ਹੈ ਬਗੈਰ ਗਹਿਣੇ ਤੋਂ, ਉਹ ਰਕਬੇ ਨੂੰ ਬਿਨਾ ਬਿਲਾ ਰਹਿਣ ਕਿਹਾ ਜਾਂਦਾ ਹੈ।
ਹਾਂਜੀ, ਠੀਕ ਹੈ ਜੀ,
ਸਪੋਜ਼ ਕਰੋ ਮੇਰੇ ਲਈ ਚਾਰ ਕਿੱਲੇ ਨੇ, ਮੈਂ ਇੱਕ ਕਿੱਲਾ ਗਹਿਣੇ ਕਰਤਿਆ, ਉਹ ਤਾਂ ਆ ਜਾਊਗਾ ਮੇਰੇ ਵੱਲੋਂ ਰਾਹਨ।
ਹਾਂਜੀ, ਹਾਂ ਹਾਂ ਹਾਂ, ਠੀਕ ਹੈ ਜੀ,
ਜਿਹੜੇ ਤਿੰਨ ਕਿੱਲੇ ਬਾਕੀ ਬਚ ਗਏ ਉਹ ਆ ਜਾਣਗੇ ਬਿਲਾ ਰਾਹਨ।
ਠੀਕ ਹੈ। ਮੰਨ ਲਓ ਜਦੋਂ ਫਰਦ ਦੇ ਵਿੱਚ ਨੋਟ ਆਊਗਾ।
ਹਾਂ, ਫਰਦ ਦੇ ਵਿੱਚ ਨੋਟ ਨਹੀਂ ਜੀ, ਉਹ ਫਰਦ ਦੇ ਵਿੱਚ ਮਾਲਕੀ ਦਾ ਅੰਦਰਾਜ ਆਉਂਦਾ ਜਦੋਂ, ਉੱਥੇ ਫਰਕ ਦੇਖਣਾ ਪੈਂਦਾ ਇਹ ਜੀ ਵੀ ਮੈਂ ਕਿੰਨੇ ਗਹਿਣੇ ਕਰੇ ਨੇ, ਕਿੰਨੇ ਮੇਰੇ ਬਿਲਾ ਰਹਿਣ ਨੇ।
ਹਾਂ ਹਾਂ, ਅੱਛਾ ਜੀ,
ਉਹ ਖੰਡ ਜਦੋਂ ਇੰਤਕਾਲ ਦਾ ਅਮਲਾ ਆਉਂਦਾ ਨਾ jamabandi 'ਚ, ਉਸ ਟਾਈਮ ਉਹ jamabandi ਦੇ ਅੰਦਰਾਜ ਦੇ ਵਿੱਚ ਆਉਂਦਾ ਸ਼ਬਦ ਇਹ।
ਹਾਂ ਹਾਂ ਹਾਂ, ਠੀਕ ਆ, ਠੀਕ ਆ ਜੀ।
ਹਾਂਜੀ।
ਇੱਕ ਚੁਨਿੰਦਾ ਨੰਬਰ ਕੀ ਹੁੰਦੇ ਨੇ ਜੀ?
ਚੁਨਿੰਦਾ ਨੰਬਰ ਚੁੱਕਵੇਂ ਨੰਬਰ ਕਹਿ ਲਓ, ਸਪੈਸ਼ਲ ਨੰਬਰ ਕਹਿ ਲਓ।
ਹਾਂਜੀ ਹਾਂ,
ਜਿਹੜੇ ਛਾਂਟਵੇਂ ਨੰਬਰ ਨੇ ਜਾਣੀ ਕਿ ਉਹਨਾਂ ਨੂੰ ਚੁੱਕਵੇਂ ਨੰਬਰ ਤੇ ਚੁਨਿੰਦਾ ਨੰਬਰ ਜਾਂ ਜਾਣੀ ਕਿ ਕਿਹਾ ਜਾ ਸਕਦਾ।
ਹਾਂਜੀ, ਠੀਕ ਆ। ਉਹ ਜੇ ਵੈਸੇ ਆਪਾਂ ਇੱਕ ਫਰਦ ਲੈਵਲ ਦੀ ਗੱਲ ਕਰੀਏ ਜਾਂ ਰਕਬੇ ਲੈਵਲ ਦੀ ਗੱਲ ਕਰੀਏ।
ਸਪੋਜ਼ ਕਰੋ ਆਪਣੇ ਪੰਜਾਹ ਕਿੱਲਿਆਂ ਦਾ ਟੱਕ ਹੈ ਜੀ, ਉਹ ਚੋਂ ਮੈਂ ਦੋ ਨੰਬਰ ਸਪੈਸ਼ਲ ਕਹਿ ਲਓ ਜਾਂ ਦੋ ਕਿੱਲੇ ਵੇਚਤੇ ਜਿਹੜੇ ਸੜਕ ਤੇ ਲੱਗਦੇ ਨੇ, ਉਹ ਹੁਣ ਤਾਂ ਵਿਕਦੇ ਨਹੀਂ ਹੈਗੇ, ਪਹਿਲਾਂ ਵਿਕਦੇ ਹੁੰਦੇ ਸੀ।
ਹਾਂਜੀ ਹਾਂਜੀ, ਹਾਂ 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 ਹਾਂ, ਠੀਕ ਆ,
ਉਹਨਾਂ ਨੂੰ ਚੱਕਵੇਂ ਨੰਬਰ ਕਿਹਾ ਜਾਂਦਾ ਸੀ ਵੀ ਇਹ ਚੱਕ ਨੰਬਰ ਛਾਂਟ ਕੇ ਇਹਨੇ ਵਧੀਆ ਨੰਬਰ ਵੇਚਤੇ। ਉਹਨਾਂ ਨੂੰ ਚੱਕਵੇਂ ਵੀ ਕਹਿੰਦੇ ਆ, ਚੁਨਿੰਦਾ ਵੀ ਕਹਿੰਦੇ ਆ।
ਅੱਛਾ ਜੀ, ਠੀਕ ਆ, ਠੀਕ ਆ ਜੀ, ਠੀਕ ਆ।
ਹਾਂ,
ਬਾਕੀ ਅਸੀਂ ਅਗਲੀ ਵੀਡੀਓ ਵਿੱਚ ਲੈ ਕੇ ਆਵਾਂਗੇ। ਜੇ ਕੋਈ ਸਵਾਲ ਰਹਿ ਗਿਆ ਤਾਂ ਤੁਸੀਂ ਕਮੈਂਟ ਕਰਕੇ ਦੱਸਿਓ। ਜੇਕਰ ਤੁਹਾਡਾ ਕੋਈ ਹੋਰ ਸਵਾਲ ਆ ਤਾਂ ਵੀਡੀਓ ਸ਼ੇਅਰ ਕਰਿਆ ਕਰੋ, ਤਾਂ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦਿਆ ਕਰੋ ਸਾਡੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਜੇਕਰ ਤੁਹਾਡੇ ਕਿਸੇ ਹੋਰ ਟੌਪਿਕ ਤੇ ਵੀ ਤੁਸੀਂ ਕੋਈ ਵੀਡੀਓ ਦੇਖਣੀ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਕਰਕੇ ਦੱਸਿਓ। ਤਾਂ ਮਿਲਦੇ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ ਤੇ ਸਰ ਦਾ ਵੀ ਧੰਨਵਾਦ ਕਰਦੇ ਹਾਂ।
ਧੰਨਵਾਦ ਜੀ।
ਸ਼ੁਕਰੀਆ।